ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਸੋਲਾਂ। ਘਰੋਂ ਤੁਰੇ ਨਾਜਰ ਦੇ ਪੈਰ ਆਪਣੇ ਖੇਤ ਵਿਚਲੀ ਪਾਣੀ ਵਾਲੀ ਮੋਟਰ ਦੇ ਨਜ਼ਦੀਕ ਪਹੁੰਚ ਅਚਾਨਕ ਹੀ ਰੁਕ ਗਏ। ਉਸਨੇ ਖਾਲ ਦੀ ਵੱਟ ਉੱਤੇ ਖੜ੍ਹੇ ਹੋ ਆਪਣੇ ਖੇਤ ਵਿੱਚ ਸਿਰ ਸੁੱਟੀ ਖੜ੍ਹੇ ਝੋਨੇ ਵੱਲ ਦੇਖਿਆ ਤਾਂ ਉਸਦੇ ਕਾਲਜੇ ਅੰਦਰ ਖੂਹ ਪੈਣ ਲੱਗ ਪਈ। ਲਗਭਗ ਹਫ਼ਤੇ ਬਾਅਦ ਉਸਨੇ ਖੇਤ ਵੱਲ ਗੇੜਾ ਮਾਰਿਆ ਸੀ। ਬਿਜਲੀ ਨਾ ਆਉਣ ਕਾਰਨ ਪਾਣੀ ਖੁਣੋਂ ਝੋਨਾ ਪੀਲਾ ਪੈ ਗਿਆ। ਉੱਥੇ ਖੜ੍ਹੇ ਹੀ ਜਦੋਂ ਉਸਨੇ ਆਪਣੇ ਆਲੇ ਦੁਆਲੇ ਦੇ ਖੇਤਾਂ ਉੱਤੇ ਨਜ਼ਰ ਮਾਰੀ ਤਾਂ ਚਾਰੇ ਪਾਸੇ ਡੀਜ਼ਲ ਨਾਲ ਚੱਲ ਰਹੇ ਕਈ ਟਿਊਬਵੈੱਲਾਂ ਕਾਰਨ ਉਹਨਾਂ ਵਿਚਲਾ ਝੋਨਾ ਹਰਾ ਕਚਨਾਰ ਦਿਖਾਈ ਦਿੱਤਾ। ਕਈ ਥਾਈਂ ਉਸ ਤੇ ਆਪਣੇ ਖੇਤ ਦੇ ਝੋਨੇ ਵਾਂਗ ਹੀ ਪੀਲੇ ਪੀਲੇ ਟੱਕ ਵੀ ਦਿਖੇ। ਡੀਜ਼ਲ ਕਿੱਥੋਂ ਲਿਆਈਏ, ਪੈਸੇ ਤਾਂ ਕੁੜੀ ਦੀਆਂ ਦਵਾਈਆਂ ਲਈ ਪੂਰੇ ਨਹੀਂ ਪੈਂਦੇ। ਨਾਜਰ ਨੇ ਆਪਣੇ ਮਨ ਨਾਲ ਗੱਲ ਕੀਤੀ ਤਾਂ ਉਸ ਦੀਆਂ ਅੱਖਾਂ ਅੱਗੇ ਖੇਤ ਵਿੱਚ ਖੜ੍ਹੇ ਝੋਨੇ ਵਾਂਗ ਨਿਰਮਲ ਦਾ ਪੀਲਾ ਪੈ ਗਿਆ ਚਿਹਰਾ ਉੱਭਰ ਆਇਆ। ਇਹ ਕਿਹੋ ਜਿਹੇ ਸਮੇਂ ਆ ਗਏ ਨੇ। ਮਨ ਵਿੱਚ ਆਏ ਇਸ ਖਿਆਲ ਬਾਰੇ ਸੋਚਦਾ ਉਹ ਹੌਲੀ ਹੌਲੀ ਪੈਰ ਪੁੱਟਦਾ ਮੋਟਰ ਵਾਲੇ ਕਮਰੇ ਵੱਲ ਤੁਰ ਪਿਆ। ਮਰੇ ਮਰੇ ਪੈਰ ਪੁੱਟਦਿਆਂ ਨਾਜਰ ਨੂੰ ਲੱਗਿਆ ਜਿਵੇਂ ਉਸਦੇ ਅੰਗਾਂ ਵਿਚਲੀ ਤਾਕਤ ਬਿਲਕੁਲ ਹੀ ਖਤਮ ਹੋ ਗਈ ਹੋਵੇ। ਮੋਟਰ ਲਾਗੇ ਪਹੁੰਚ ਉਸ ਨੂੰ ਲੱਗਿਆ ਜਿਵੇਂ ਉਹ ਘਰ ਤੋਂ ਲੈ ਕੇ ਉੱਥੋਂ ਤੱਕ ਡੇਢ ਦੋ ਕਿਲੋਮੀਟਰ ਨਹੀਂ, ਸਗੋਂ ਕਿੰਨੇ ਹੀ ਕਿਲੋਮੀਟਰ ਤੁਰ ਕੇ ਆਇਆ ਹੋਵੇ। ਭਾਵੇਂ ਉਦੋਂ ਤੱਕ ਵੀ ਬਿਜਲੀ ਨਾ ਆਈ ਹੋਣ ਕਾਰਨ ਮੋਟਰ ਵਾਲੇ ਕਮਰੇ ਦੇ ਬਾਹਰ ਲੱਗਿਆ ਬੱਲਬ ਜਗ ਨਹੀਂ ਸੀ ਰਿਹਾ, ਪਰ ਫਿਰ ਵੀ ਉਸਨੇ ਕਮਰੇ ਅੰਦਰ ਲੱਗੇ ਬਿਜਲੀ ਦੇ ਸਵਿੱਚ ਨੂੰ ਦੋ ਤਿੰਨ ਵਾਰ ਹੇਠਾਂ ਉੱਪਰ ਕਰਕੇ ਦੇਖਿਆ। ਜਦੋਂ ਉਸਦੇ ਮਨ ਨੂੰ ਯਕੀਨ ਹੋ ਗਿਆ ਕਿ ਸੱਚਮੁੱਚ ਹੀ ਉਦੋਂ ਤੱਕ ਵੀ ਬਿਜਲੀ ਨਹੀਂ ਆਈ, ਤਾਂ ਕਮਰੇ ਅੰਦਰ ਕੰਧ ਨਾਲ ਖੜ੍ਹੇ ਢਿੱਲੇ ਜਿਹੇ ਮੰਜੇ ਨੂੰ ਚੁੱਕ ਬਾਹਰ ਲੈ ਆਇਆ। ਤੂਤ ਦੀ ਡੱਬ ਖੜੱਬੀ ਛਾਵੇਂ ਮੰਜਾ ਡਾਹ ਉਸਨੇ ਘਰੋਂ ਲਿਆਂਦੀ ਬੋਤਲ ਵਿੱਚੋਂ ਪਾਣੀ ਦੀਆਂ ਤਿੰਨ ਚਾਰ ਘੁੱਟਾਂ ਪੀਤੀਆਂ। ਪਾਣੀ ਅੰਦਰ ਜਾਂਦਿਆਂ ਹੀ ਉਸਦਾ ਤਪਦਾ ਮਨ ਜਿਵੇਂ ਕੁਝ ਪਲਾਂ ਲਈ ਥੋੜ੍ਹਾ ਜਿਹਾ ਠਰ ਗਿਆ ਹੋਵੇ। ਸਰਪੰਚ ਨੂੰ ਪੁੱਛਿਆ ਜਾਵੇ ਪਾਣੀ ਲਈ। ਮੰਜੇ ਉੱਤੇ ਬੈਠਣ ਤੋਂ ਪਹਿਲਾਂ ਉਸਦੇ ਮਨ ਵਿੱਚ ਇਹ ਖਿਆਲ ਆਇਆ, ਨਾਜਰ ਸਿਆਂ, ਤੇਰੇ ਵੱਲ ਤਾਂ ਪਿਛਲੀ ਵਾਰੀ ਕਣਕ ਨੂੰ ਲਾਏ ਪਾਣੀ ਦੇ ਪੈਸੇ ਹੀ ਨਹੀਂ ਮੁੜੇ ਅਜੇ ਤੱਕ। ਪੈਸਿਆਂ ਵਾਲੀ ਆਖੀ ਗੱਲ ਯਾਦ ਆ ਜਾਣ ਤੇ ਜਿਵੇਂ ਸਰਪੰਚ ਨੇ ਉਸ ਦਾ ਮੂੰਹ ਬੰਦ ਕਰ ਦਿੱਤਾ ਹੋਵੇ। ਇਹ ਗੱਲ ਸਰਪੰਚ ਪਹਿਲਾਂ ਵੀ ਕਈ ਵਾਰ ਨਾਜਰ ਨੂੰ ਆਖ ਚੁੱਕਿਆ। ਪਿੰਡ ਦੇ ਥੋੜ੍ਹੀਆਂ ਜ਼ਮੀਨਾਂ ਵਾਲੇ ਕਈ ਘਰ ਸਰਪੰਚ ਕੋਲੇ ਪੈਸੇ ਦੇ ਕੇ ਆਪਣੀਆਂ ਫਸਲਾਂ ਲਈ ਪਾਣੀ ਮੁੱਲ ਲੈਂਦੇ ਸਨ। ਸਰਪੰਚ ਦੇ ਖੇਤਾਂ ਵਿੱਚ ਦੋ ਟਿਊਬਵੈੱਲ ਲੱਗੇ ਹੋਣ ਕਾਰਨ ਬਿਜਲੀ ਨਾ ਆਉਣ ਤੇ ਵੀ ਉਹ ਦਿਨ ਰਾਤ ਚੱਲਦੇ ਰਹਿੰਦੇ। ਉਸ ਕੋਲ ਤਾਂ ਇੰਨਾ ਪੈਸਾ ਹੈ ਕਿ ਅੱਗ ਲਾਇਆਂ ਹੀ ਨਹੀਂ ਮੁੱਕਣਾ। ਮੰਜੇ ਉੱਤੇ ਬੈਠੇ ਨਾਜਰ ਦੇ ਅੰਦਰੋਂ ਇਹ ਆਵਾਜ਼ ਆਈ, ਪਿੰਡ ਦੀ ਅੱਧਿਓਂ ਵੱਧ ਜ਼ਮੀਨ ਉੱਤੇ ਕਬਜ਼ਾ ਕਰੀ ਬੈਠਾ ਹੈ, ਪਰ ਸਬਰ ਉਸ ਨੂੰ ਅਜੇ ਵੀ ਹੈ ਨਹੀਂ। ਮਨ ਅੰਦਰੋਂ ਨਿਕਲੀ ਇੱਕ ਹੋਰ ਗੱਲ ਉਸ ਦੇ ਕੰਨੀਂ ਪਈ। ਪਿੰਡ ਦੇ ਜਿਹੜੇ ਤਿੰਨ ਚਾਰ ਘਰਾਂ ਦੀ ਜ਼ਮੀਨ ਦਾ ਇੱਕ ਅੱਧ ਟੱਕ ਅਜੇ ਤੱਕ ਬਚਿਆ ਹੋਇਆ ਹੈ, ਇਸ ਕੰਜਰ ਨੇ ਉਸ ਉੱਤੇ ਵੀ ਹੱਥ ਮਾਰ ਲੈਣਾ। ਨਾਜਰ ਦੇ ਅੰਦਰਲਾ ਸਰਪੰਚ ਨਾਲ ਸੰਬੰਧਿਤ ਇੱਕ ਇੱਕ ਗੱਲ ਖੋਲ੍ਹ ਕੇ ਉਸ ਦੇ ਅੱਗੇ ਰੱਖਣ ਲੱਗ ਪਿਆ। ਇਸ ਸਭ ਕੁਝ ਬਾਰੇ ਤਾਂ ਨਾਜਰ ਪਹਿਲਾਂ ਹੀ ਜਾਣਦਾ ਸੀ, ਪਰ ਉਸ ਦਿਨ ਇੱਕ ਵਾਰ ਫਿਰ ਨਵੇਂ ਸਿਰਿਓਂ ਆਪਣੇ ਮਨ ਦੁਆਰਾ ਦੱਸੇ ਜਾਣ ਤੇ ਉਹ ਹੈਰਾਨ ਵੀ ਹੋਇਆ ਤੇ ਨਾਲ ਹੀ ਪਰੇਸ਼ਾਨ ਵੀ। ਪਿਛਲੇ ਵੀਹ ਪੱਚੀ ਵਰਿਆਂ ਤੋਂ ਸਰਪੰਚੀ ਪਿੰਡ ਦੇ ਇੱਕੋ ਪਰਿਵਾਰ ਨੇ ਘੇਰੀ ਹੋਈ ਸੀ। ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਪਰ ਉਹ ਪਰਿਵਾਰ ਪੂਰੇ ਪਿੰਡ ਨੂੰ ਘੇਰ ਕੇ ਉਸੇ ਪਾਰਟੀ ਵੱਲ ਹੋ ਜਾਂਦਾ। ਸਰਪੰਚੀ ਨੂੰ ਉਸ ਪਰਿਵਾਰ ਨੇ ਅਜਿਹਾ ਜੱਫਾ ਮਾਰਿਆ ਹੋਇਆ ਸੀ ਕਿ ਪਿੰਡ ਦਾ ਹੋਰ ਕੋਈ ਵੀ ਬੰਦਾ ਇਸ ਬਾਰੇ ਸੋਚ ਹੀ ਨਹੀਂ ਸੀ ਸਕਦਾ। ਪਹਿਲਾਂ ਤਾਂ ਲਹਿਣਾ ਸਿੰਘ ਵੀ ਮਾਤੜ ਸਾਥੀ ਸੀ। ਇਸ ਦੇ ਟੱਬਰ ਨੂੰ ਤਾਂ ਵਿਚਾਰੀ ਉਸ ਕੰਨਿਆ ਦਾ ਧੰਨਵਾਦ ਕਰਨਾ ਚਾਹੀਦਾ ਜਿਸ ਨੇ ਕੈਨੇਡਾ ਤੋਂ ਆਏ ਆਪਣੇ ਪਿਓ ਦੀ ਉਮਰ ਦੇ ਬੰਦੇ ਨਾਲ ਲਾਵਾਂ ਲੈਣ ਤੋਂ ਲੈ ਕੇ ਦਿੱਲੀਓਂ ਜਹਾਜ਼ ਚੜ੍ਹਨ ਤੱਕ ਆਪਣੇ ਬੁੱਲ੍ਹ ਘੁੱਟੀ ਰੱਖੇ। ਗੁਰਦੁਆਰੇ ਲਾਗਲੀਆਂ ਚੌਕੜੀਆਂ ਉੱਤੇ ਬੈਠੀ ਢਾਣੀ 'ਚ ਕਿੰਨੀ ਹੀ ਵਾਰ ਆਪਣੇ ਬਾਪੂ ਦੁਆਰਾ ਆਖੀ ਗੱਲ ਉਸ ਪਲ ਫਿਰ ਮੋਟਰ ਲਾਗਲੇ ਕਮਰੇ ਅੱਗੇ ਡਹੇ ਹੋਏ ਮੰਜੇ ਉੱਤੇ ਬੈਠੇ ਨਾਜਰ ਦੇ ਕੰਨਾਂ ਵਿੱਚ ਪਈ। ਉਸ ਸਮੇਂ ਨਾਜਰ ਦੀਆਂ ਅੱਖਾਂ ਅੱਗੋਂ ਦੀ ਬੀਤ ਗਏ ਸਮੇਂ ਦੀ ਇੱਕ ਇੱਕ ਤਹਿ ਖੁੱਲ੍ਹਦੀ ਚਲੀ ਗਈ ਅਤੇ ਉਸ ਸਭ ਕੁਝ ਨੂੰ ਜਿਵੇਂ ਇੱਕ ਵਾਰ ਫਿਰ ਉਹ ਆਪਣੀਆਂ ਅੱਖਾਂ ਅੱਗੇ ਵਾਪਰਦਾ ਦੇਖ ਰਿਹਾ ਹੋਵੇ। ਲਹਿਣਾ ਸਿੰਘ ਦਾ ਪਰਿਵਾਰ ਵੀ ਪਿੰਡ ਦੇ ਕਈ ਪਰਿਵਾਰਾਂ ਵਾਂਗ ਇੱਕ ਅਜਿਹਾ ਪਰਿਵਾਰ ਸੀ ਜਿਸ ਕੋਲ ਜ਼ਮੀਨ ਤਾਂ ਸੀ, ਪਰ ਓਨੀ ਨਹੀਂ ਜਿਸ ਨਾਲ ਆਪਣੀ ਦਸਵੀਂ ਵਿੱਚ ਪੜ੍ਹਦੀ ਕੁੜੀ ਦੀਪੋ ਨੂੰ ਦਰੋਂ ਉਠਾ ਸਕਦਾ। ਮੁਟਿਆਰ ਹੋਈ ਬੈਠੀ ਕੁੜੀ ਦੇ ਹੱਥ ਉਹ ਕਿਵੇਂ ਪੀਲੇ ਕਰੇ? ਇੰਨੀ ਕੁ ਜ਼ਮੀਨ ਨਾਲ ਤਾਂ ਕਿਸੇ ਨੇ ਮੁੰਡਿਆਂ ਨੂੰ ਵੀ ਰਿਸ਼ਤਾ ਨਹੀਂ ਕਰਨਾ। ਇਹੋ ਜਿਹੇ ਖਿਆਲ ਜਦੋਂ ਲਹਿਣੇ ਦੇ ਮਨ ਵਿੱਚ ਆਉਂਦੇ ਤਾਂ ਉਹ ਆਪ ਵੀ ਸੁੰਗੜ ਕੇ ਆਪਣੀ ਜ਼ਮੀਨ ਦੇ ਛੋਟੇ ਜਿਹੇ ਟੱਕ ਜਿੰਨਾ ਰਹਿ ਜਾਂਦਾ। ਪਰ ਲਹਿਣਾ ਸਿੰਘ ਨੂੰ ਛਪਾਰ ਵਾਲੇ ਸੁਰਜਨ ਸਿੰਘ ਦਾ ਧੰਨਵਾਦ ਕਰਨਾ ਚਾਹੀਦਾ, ਜਿਸ ਨੇ ਕੈਨੇਡਿਓਂ ਵਿਆਹ ਕਰਾਉਣ ਲਈ ਪੰਜਾਬ ਆਏ ਇੱਕ ਬੰਦੇ ਬਾਰੇ ਲਹਿਣਾ ਸਿੰਘ ਨਾਲ ਗੱਲ ਸਾਂਝੀ ਕੀਤੀ। ਮੁੰਡਾ ਥੋੜ੍ਹਾ ਚੜ੍ਹਵੀਂ ਉਮਰ ਦਾ ਹੈ, ਪਰ ਲੋੜਵੰਦ ਹੋਣ ਕਾਰਨ ਉਹਨਾਂ ਨੇ ਤੇਰਾ ਇੱਕ ਪੈਸਾ ਨਹੀਂ ਲੱਗਣ ਦੇਣਾ। ਸਾਰੇ ਕਾਰਜ ਦਾ ਉਹ ਪੂਰਾ ਖਰਚਾ ਉਟਣਗੇ। ਬੰਦੇ ਦੀ ਉਮਰ ਬਾਰੇ ਸੁਰਜਨ ਦੀ ਆਖੀ ਗੱਲ ਸੁਣ ਲਹਿਣਾ ਸਿੰਘ ਦਾ ਖਿੜਿਆ ਮਨ ਇੱਕ ਪਲ ਲਈ ਮੁਰਝਾ ਗਿਆ। ਤੂੰ ਐਂ ਢੇਰੀ ਨਾ ਢਾਹ, ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਂਦੇ। ਤੇਰੀ ਤਾਂ ਰੱਬ ਨੇੜਿਓਂ ਹੋ ਕੇ ਸੁਣਨ ਲੱਗਿਆ। ਕੁੜੀ ਕੈਨੇਡਾ ਚਲੀ ਗਈ ਤਾਂ ਤੇਰੇ ਸਾਰੇ ਰੰਡੀ ਰੋਣੇ ਧੋਤੇ ਜਾਣਗੇ, ਰੱਬ ਭਲੀ ਕਰੇਗਾ। ਸੁਰਜਨ ਨੇ ਨੀਵੀਂ ਪਾ ਬੈਠ ਕੇ ਲਹਿਣਾ ਸਿੰਘ ਨੂੰ ਹੱਲਾਸ਼ੇਰੀ ਦਿੱਤੀ। ਇੱਕ ਵਾਰ ਕੁੜੀ ਕੈਨੇਡਾ ਪਹੁੰਚ ਗਈ ਤਾਂ ਉਸ ਦੇ ਪਿੱਛੇ ਪਿੱਛੇ ਮੁੰਡਿਆਂ ਦੇ ਬਾਹਰ ਜਾਣ ਦਾ ਰਾਹ ਵੀ ਖੁੱਲ੍ਹ ਜੂ। ਸੁਰਜਨ ਦੀ ਆਖੀ ਇਹ ਗੱਲ ਸੁਣਦਿਆਂ ਲਹਿਣਾ ਸਿੰਘ ਨੂੰ ਆਪਣੇ ਚਿਹਰੇ ਵੱਲ ਧਿਆਨ ਨਾਲ ਦੇਖਦਿਆਂ ਦੇਖ ਸੁਰਜਨ ਸਿੰਘ ਨੂੰ ਲੱਗਿਆ ਕਿ ਹੁਣ ਗੱਲ ਬਣ ਜਾਏਗੀ। ਆਪਣੇ ਤੋਂ ਵੱਡੀ ਉਮਰ ਦੇ ਬੰਦੇ ਨੂੰ ਦੇਖ ਕੁੜੀ ਕੀ ਸੋਚੇਗੀ? ਲਹਿਣਾ ਸਿੰਘ ਨੇ ਢਿੱਲੇ ਜਿਹੇ ਬੋਲੀਂ ਪੁੱਛਿਆ। ਕੁੜੀ ਨੇ ਕੀ ਸੋਚਣਾ, ਸੋਚਣਾ ਤਾਂ ਤੁਸੀਂ ਦੋਵੇਂ ਤੀਵੀਂ ਆਦਮੀ ਨੇ ਆ, ਕੁੜੀਆਂ ਤਾਂ ਵਿਚਾਰੀਆਂ ਸਾਊ ਗਊਆਂ ਨੇ, ਭਾਵੇਂ ਕਿਸੇ ਦੇ ਵੀ ਕਿੱਲੇ ਨਾ ਬੰਨ੍ਹ ਦਿਓ। ਸੁਰਜਨ ਨੇ ਉਸ ਨੂੰ ਦਲੀਲ ਨਾਲ ਸਮਝਾਇਆ ਤੇ ਲਹਿਣਾ ਸਿੰਘ ਨੂੰ ਸੁਰਜਨ ਦੀ ਆਖੀ ਗੱਲ ਬਿਲਕੁਲ ਸੱਚ ਹੋਈ ਜਾਪੀ। ਦੀਪੋ ਨੇ ਲਾਵਾਂ ਹੋਣ ਤੋਂ ਲੈ ਕੇ ਕੈਨੇਡਾ ਨੂੰ ਜਹਾਜ਼ ਚੜ੍ਹਨ ਵੇਲੇ ਤੱਕ ਆਪਣੇ ਬੁੱਲ੍ਹ ਘੁੱਟੀ ਰੱਖੇ। ਲਾਵਾਂ ਵੇਲੇ ਜਦੋਂ ਉਸਨੇ ਮਹਾਰਾਜ ਦੀ ਸਵਾਰੀ ਅੱਗੇ ਬੈਠਦਿਆਂ ਆਪਣੇ ਬਾਪੂ ਦੀ ਉਮਰ ਦੇ ਲਾੜੇ ਦੇ ਚਿਹਰੇ ਵੱਲ ਦੇਖਿਆ ਤਾਂ ਉਹ ਗੁੰਮਸੁੰਮ ਹੀ ਹੋ ਗਈ। ਆਪਣੇ ਮਨ ਅੰਦਰਲੀ ਗੱਲ ਉਸਨੇ ਆਪਣੀ ਕਿਸੇ ਵੀ ਸਹੇਲੀ ਨਾਲ ਸਾਂਝੀ ਨਾ ਕੀਤੀ, ਆਪਣੀ ਮਾਂ ਜਾਂ ਬਾਪੂ ਨਾਲ ਵੀ ਉਹ ਨਹੀਂ ਬੋਲੀ। ਆਪਣੇ ਦਰੋਂ ਬਾਹਰ ਨਿਕਲਣ ਲੱਗਿਆਂ ਉਸ ਕੋਲੋਂ ਆਪਣੇ ਮਾਂ-ਬਾਪ, ਭੈਣ ਭਰਾ ਅਤੇ ਸਹੇਲੀਆਂ ਦੇ ਗਲ ਚੰਗੀ ਤਰ੍ਹਾਂ ਰੋਇਆ ਵੀ ਨਾ ਗਿਆ। ਕੁੜੀ ਨੂੰ ਪਤਾ ਨਹੀਂ ਕੀ ਹੋ ਗਿਆ, ਲਾਵਾਂ ਵੇਲੇ ਤੋਂ ਹੀ ਗੁੰਮਸੁੰਮ ਹੋ ਗਈ ਹੈ, ਕਿਸੇ ਨਾਲ ਬੋਲਦੀ ਨਹੀਂ। ਦੀਪੋ ਦੀ ਹਾਲਤ ਦੇਖ ਲਹਿਣਾ ਸਿੰਘ ਬਹੁਤ ਫਿਕਰਮੰਦ ਹੋ ਗਿਆ। ਲਹਿਣਾ ਸਿਆਂ, ਘਬਰਾ ਨਾ, ਇਹੋ ਜਿਹੇ ਮੌਕਿਆਂ ਤੇ ਮਾਂ-ਬਾਪ ਅਤੇ ਸਕੇ ਸੰਬੰਧੀਆਂ ਨਾਲੋਂ ਵਿਛੜ ਜਾਣ ਕਰਕੇ ਅਕਸਰ ਹੀ ਕੁੜੀਆਂ ਦੀ ਅਜਿਹੀ ਹਾਲਤ ਹੋ ਜਾਂਦੀ ਹੈ। ਹੋਰ ਚੌ ਦਿਨਾਂ ਨੂੰ ਸਭ ਕੁਝ ਆਪਣੇ ਆਪ ਠੀਕ ਹੋ ਜੂ। ਸੁਰਜਨ ਦੀ ਆਖੀ ਗੱਲ ਸੁਣ ਲਹਿਣਾ ਸਿੰਘ ਦਾ ਮਨ ਕੁਝ ਟਿਕ ਤਾਂ ਗਿਆ, ਪਰ ਅੰਦਰੋਂ ਕਿਤੇ ਉਹ ਪਹਿਲਾਂ ਵਾਂਗ ਹੀ ਡਰਿਆ ਹੋਇਆ ਲੱਗਿਆ। ਛੇ ਕੁ ਮਹੀਨਿਆਂ ਬਾਅਦ ਦੀਪੋ ਦੇ ਬਾਹਰ ਜਾਣ ਲਈ ਪੇਪਰ ਆ ਗਏ। ਉੱਥੇ ਪਹੁੰਚ ਦੀਪੋ ਨੇ ਇੱਕ ਵਾਰ ਵੀ ਪਿਛਲਿਆਂ ਨੂੰ ਆਪਣੇ ਬਾਰੇ ਕੋਈ ਸੁੱਖ ਸੁਨੇਹਾ ਨਹੀਂ ਸੀ ਭੇਜਿਆ। ਪੰਜਾਬ ਨੂੰ ਜਦੋਂ ਵੀ ਫੋਨ ਕੀਤਾ ਤਾਂ ਉਸਦੇ ਘਰ ਵਾਲੇ ਨੇ ਹੀ ਕੀਤਾ। ਪਰਿਵਾਰ ਦੇ ਜਿਸ ਕਿਸੇ ਮੈਂਬਰ ਨੇ ਵੀ ਦੀਪੋ ਨਾਲ ਗੱਲ ਕਰਨੀ ਚਾਹੀ ਤਾਂ ਉਹ ਸਿਰਫ ਫੋਨ ਕੰਨ ਨਾਲ ਲਾ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ, ਪਰ ਕਦੇ ਵੀ ਉਸਦੇ ਮੂੰਹੋਂ ਕੋਈ ਬੋਲ ਨਹੀਂ ਸੀ ਨਿਕਲਿਆ। ਪੁੱਤ, ਆਪਣੇ ਭਰਾਵਾਂ ਬਾਰੇ ਵੀ ਸੋਚ। ਜਦ ਕਦੇ ਵੀ ਕੈਨੇਡਾ ਤੋਂ ਫੋਨ ਆਉਂਦਾ ਤਾਂ ਦੀਪੋ ਨੂੰ ਇਹ ਗੱਲ ਕਹਿਣੀ ਲਹਿਣਾ ਸਿੰਘ ਕਦੇ ਨਾ ਭੁੱਲਦਾ। ਚਾਰ ਕੁ ਸਾਲਾਂ ਬਾਅਦ ਦੀਪੋ ਨੇ ਆਪਣੇ ਤੋਂ ਛੋਟੇ ਗੱਜਣ ਲਈ ਕੈਨੇਡਾ ਜਾਣ ਦੇ ਪੇਪਰ ਤਾਂ ਭਿਜਵਾ ਦਿੱਤੇ, ਪਰ ਉਸ ਮਾਂ ਦੀ ਜਾਈ ਨੇ ਆਪਣੇ ਮਨ ਅੰਦਰਲੀ ਕੋਈ ਵੀ ਗੱਲ ਆਪਣੇ ਮਾਪਿਆਂ ਨਾਲ ਸਾਂਝੀ ਨਾ ਕੀਤੀ। ਕੁੜੀ ਨੇ ਤਾਂ ਭਾਈ ਸਾਡੀ ਇੱਜ਼ਤ ਰੱਖ ਲਈ, ਉਸ ਤੋਂ ਬਿਨਾਂ ਤਾਂ ਅਸੀਂ ਕਿਸੇ ਪਾਸੇ ਜੋਗੇ ਵੀ ਨਹੀਂ ਸੀ ਰਹਿਣਾ। ਗੱਜਣ ਨੂੰ ਕੈਨੇਡਾ ਜਹਾਜ਼ ਚੜ੍ਹਾਉਣ ਤੋਂ ਬਾਅਦ ਇੱਕ ਦਿਨ ਗੁਰਦੁਆਰੇ ਲਾਗਲੀਆਂ ਚੌਕੜੀਆਂ ਉੱਤੇ ਬੈਠੇ ਪਿੰਡ ਦੇ ਕਈ ਬੰਦਿਆਂ ਨਾਲ ਲਹਿਣਾ ਸਿੰਘ ਨੇ ਆਪਣੇ ਮਨ ਅੰਦਰਲੀ ਖੁਸ਼ੀ ਸਾਂਝੀ ਕੀਤੀ। ਉਸ ਸਮੇਂ ਉਹਨਾਂ ਬੰਦਿਆਂ ਦੇ ਵਿੱਚ ਨਾਜਰ ਦਾ ਬਾਪੂ ਸੰਤੋਖ ਸਿੰਘ ਵੀ ਬੈਠਾ ਸੀ। ਉਸੇ ਤੋਂ ਹੀ ਲਹਿਣਾ ਸਿੰਘ ਦੀਆਂ ਇਹ ਗੱਲਾਂ ਨਾਜਰ ਨੇ ਸੁਣੀਆਂ। ਉਸ ਕੰਨਿਆ ਬਾਰੇ ਵੀ ਕੋਈ ਗੱਲ ਦੱਸ ਦੇ ਕਿ ਉਸ ਵਿਚਾਰੀ ਨਾਲ ਕੀ ਬੀਤੀ। ਉਸ ਵੇਲੇ ਨਾਜਰ ਦੇ ਬਾਪੂ ਸੰਤੋਖ ਸਿੰਘ ਨੇ ਇਹ ਗੱਲ ਪੁੱਛਣ ਲਈ ਆਪਣੇ ਆਪ ਨੂੰ ਤਿਆਰ ਕੀਤਾ, ਪਰ ਲਹਿਣਾ ਸਿੰਘ ਉਹਨਾਂ ਦੀ ਰਮਜ ਸਮਝ ਉੱਥੋਂ ਉੱਠ ਆਪਣੇ ਘਰ ਵੱਲ ਨੂੰ ਤੁਰ ਪਿਆ। ਉਸ ਵਿਚਾਰੀ ਨੇ ਤਾਂ ਕੱਟੇ ਜਾਣ ਲਈ ਕਸਾਈ ਅੱਗੇ ਖੜ੍ਹੇ ਬੱਕਰੇ ਵਾਂਗ ਲਹਿਣਾ ਸਿੰਘ ਦੇ ਆਖੇ ਲੱਗ ਮਹਾਰਾਜ ਦੀ ਸਵਾਰੀ ਸਾਹਮਣੇ ਅੱਖਾਂ ਮੀਚ ਕੇ ਬਾਹਰੋਂ ਆਏ ਬੰਦੇ ਦਾ ਪੱਲਾ ਫੜ ਲਿਆ। ਬਾਪੂ ਦੀ ਦੱਸੀ ਇਹ ਗੱਲ ਯਾਦ ਕਰ ਇੱਕ ਵਾਰ ਫਿਰ ਅੱਸੀਆਂ ਨੂੰ ਟੁੱਕੇ ਚੌੜਾਏ ਚਿਹਰੇ ਵਿੱਚੋਂ ਉਦੋਂ ਵਾਲੀ ਲਹਿਣਾ ਸਿੰਘ ਦਾ ਚਿਹਰਾ ਕਿਆਸਿਆ ਤਾਂ ਮੰਜੇ ਉੱਤੇ ਬੈਠੇ ਨਾਜਰ ਦੇ ਪਿੰਡੇ ਵਿੱਚ ਇੱਕ ਕੰਬਣੀ ਜਿਹੀ ਛਿੜ ਗਈ। ਕਿਹੋ ਜਿਹੇ ਪੱਥਰ ਦਿਲ ਵਾਲਾ ਹੋਊ ਉਹ ਬਾਪ ਜਿਸ ਨੇ ਹੱਸਣ ਖੇਡਣ ਦੀ ਉਮਰੇ ਪਹੁੰਚੀ ਆਪਣੀ ਬਾਲੜੀ ਦੀ ਬਾਂਹ ਆਪਣੀ ਉਮਰ ਦੇ ਬੰਦੇ ਦੇ ਹੱਥ ਫੜਾਉਂਦਿਆਂ ਭੋਰਾ ਵੀ ਸੀ ਨਾ ਆਖੀ। ਨਾਜਰ ਨੇ ਖੜ੍ਹਾ ਹੋ ਕੇ ਆਪਣੇ ਨਿੱਸਲ ਹੋਏ ਅੰਗਾਂ ਨੂੰ ਛੰਡਿਆ ਤੇ ਇੱਕ ਵਾਰ ਫਿਰ ਆਪਣੇ ਆਲੇ ਦੁਆਲੇ ਦੇਖਿਆ। ਖੇਤਾਂ ਵਿੱਚ ਦੂਰ ਤੱਕ ਲਹਿ ਲੁਹਾਉਂਦੇ ਝੋਨੇ ਉੱਤੋਂ ਦੀ ਤਿਲਕਦੀ ਉਸ ਦੀ ਨਿਗਾਹ ਜਿੱਥੋਂ ਤੱਕ ਗਈ, ਸਰਕਾਰੀ ਕਾਗਜ਼ਾਂ ਵਿੱਚ ਉੱਥੋਂ ਤੱਕ ਦੀ ਜ਼ਮੀਨ ਦੇ ਮਾਲਕ ਦਾ ਨਾਂ ਲਹਿਣਾ ਸਿੰਘ ਬੋਲਦਾ ਸੀ। ਕੈਨੇਡਾ ਜਾਣ ਤੋਂ ਦੋ ਸਾਲ ਬਾਅਦ ਜਦੋਂ ਗੱਜਣ ਵੱਲੋਂ ਭੇਜੇ ਡਾਲਰਾਂ ਦੇ ਡਰਾਫਟ ਆਉਣ ਲੱਗੇ ਤਾਂ ਲਹਿਣਾ ਸਿੰਘ ਦੀ ਖੁਸ਼ੀ ਸਾਰੇ ਹੱਦਾਂ ਬੰਨੇ ਟੱਪ ਗਈ। ਪਹਿਲਾਂ ਲਹਿਣਾ ਸਿੰਘ ਪਿੰਡ ਦੇ ਹੋਰਨਾਂ ਬੰਦਿਆਂ ਵਾਂਗ ਆਪ ਵੀ ਆਥਣ ਸਵੇਰ ਉਹਨਾਂ ਲਾਗੇ ਖੜ੍ਹ ਪਿੰਡ ਵਿੱਚ ਵਾਪਰਦੀ ਹਰ ਨਿੱਕੀ ਤੋਂ ਨਿੱਕੀ ਘਟਨਾ ਬਾਰੇ ਆਪਣੇ ਵਿਚਾਰ ਸਾਂਝੇ ਕਰਿਆ ਕਰਦਾ। ਪਿੰਡ ਵਿੱਚ ਕਿਸੇ ਵੀ ਪਰਿਵਾਰ ਵਿੱਚ ਵਾਪਰਦੇ ਦੁੱਖ ਸੁੱਖ ਵੇਲੇ ਵੀ ਉਹ ਅਕਸਰ ਉੱਥੇ ਹਾਜ਼ਰੀ ਭਰਦਾ। ਉਹਨੀਂ ਦਿਨੀਂ ਸਾਰਾ ਪਿੰਡ ਇੱਕ ਸਾਂਝੇ ਪਰਿਵਾਰ ਵਾਂਗ ਰਹਿ ਰਿਹਾ ਲੱਗਦਾ। ਘਰ ਵਿੱਚ ਪੈਸਿਆਂ ਦਾ ਮੀਂਹ ਵਰਦਾ ਦੇਖ ਕਾਲਜ ਪੜ੍ਹਨ ਜਾਣ ਲੱਗ ਪਏ ਗੱਜਣ ਤੋਂ ਛੋਟੇ ਸੱਜਣ ਨੂੰ ਵੀ ਖੰਭ ਲੱਗ ਗਏ। ਪਹਿਲਾਂ ਉਹ ਪਿੰਡੋਂ ਸਾਈਕਲ ਤੇ ਜਾ ਅੱਗਿਓਂ ਕਾਲਜ ਜਾਣ ਲਈ ਬੱਸ ਫੜਦਾ, ਪਰ ਛੇਤੀ ਹੀ ਉਸਨੇ ਮੋਟਰਸਾਈਕਲ ਲੈ ਲਿਆ। ਪੜ੍ਹਨਾ ਪੜ੍ਹਾਉਣਾ ਤਾਂ ਉਸਨੇ ਕੀ ਸੀ, ਕਾਲਜ ਤੋਂ ਉਹ ਸਿਰਫ ਤੋਰੇ ਫੇਰੇ ਲਈ ਹੀ ਜਾਇਆ ਕਰਦਾ। ਜਦੋਂ ਇੱਧਰੋਂ ਉੱਧਰੋਂ ਸੱਜਣ ਨੂੰ ਉਲਾਂਭੇ ਲਿਆਉਣ ਲੱਗਿਆ ਤਾਂ ਲਹਿਣਾ ਸਿੰਘ ਨੇ ਉਸ ਨੂੰ ਪੜ੍ਹਨੋਂ ਹੀ ਹਟਾ ਲਿਆ। ਪਿੰਡ ਦੇ ਕਈ ਕਹਿੰਦੇ ਕਹਾਉਂਦੇ ਪਰਿਵਾਰ ਅੜੇ ਥੋੜੇ ਲਹਿਣਾ ਸਿੰਘ ਕੋਲੋਂ ਪੈਸੇ ਉਧਾਰ ਫੜਨ ਲੱਗ ਪਏ। ਹੌਲੀ ਹੌਲੀ ਇਹ ਗੱਲ ਸਾਰੇ ਪਿੰਡ ਵਿੱਚ ਫੈਲ ਗਈ ਕਿ ਔਖੀ ਘੜੀ ਵੇਲੇ ਲਹਿਣਾ ਸਿੰਘ ਕੋਲੋਂ ਪੈਸੇ ਫੜੇ ਜਾ ਸਕਦੇ ਹਨ। ਪਰ ਲਹਿਣਾ ਸਿੰਘ ਇੰਨਾ ਸਿੱਧਾ ਨਹੀਂ ਸੀ ਕਿ ਜਿੰਨੇ ਪੈਸੇ ਉਹ ਉਹਨਾਂ ਨੂੰ ਦੇਵੇ ਓਨੇ ਹੀ ਵਾਪਸ ਫੜ ਲਵੇ। ਭਾਈ, ਇਹ ਕੈਨੇਡਾ ਵਾਲੇ ਮੁੰਡੇ ਦੇ ਪੈਸੇ ਨੇ, ਉਹ ਕਿਸੇ ਕੰਮ ਲਈ ਭੇਜ ਰਿਹਾ ਹੈ। ਉਸਨੇ ਤਾਂ ਆਉਂਦੇ ਮੇਰੇ ਕੋਲੋਂ ਪਾਈ ਪਾਈ ਦਾ ਹਿਸਾਬ ਮੰਗਣਾ ਹੈ। ਆਏਂ ਮੈਂ ਕਿਸ ਕਿਸ ਨੂੰ ਫੜਾ ਦੇਵਾਂ, ਫੇਰ ਮੋੜਨ ਲਈ ਤੁਹਾਡੀਆਂ ਮਿੰਨਤਾਂ ਕਰਾਂ। ਉਧਾਰ ਮੰਗਣ ਆਏ ਹਰ ਬੰਦੇ ਨੂੰ ਇਹ ਗੱਲ ਉਹ ਜ਼ਰੂਰ ਕਹਿੰਦਾ। ਪੈਸਿਆਂ ਬਦਲੇ ਲੋਕ ਉਸ ਕੋਲ ਕੋਈ ਨਾ ਕੋਈ ਟੂਮ ਛੱਲਾ ਰੱਖ ਦਿੰਦੇ। ਜਦੋਂ ਸਨੇ ਵਿਆਜ ਪੈਸੇ ਵਾਪਸ ਕਰਦੇ ਤਾਂ ਲਹਿਣਾ ਸਿੰਘ ਉਹਨਾਂ ਦਾ ਟੂਮ ਛੱਲਾ ਵਾਪਸ ਕਰ ਦਿੰਦਾ। ਪਰ ਪਿੰਡ ਦੇ ਕਈ ਪਰਿਵਾਰ ਅਜਿਹੇ ਵੀ ਸਨ ਜਿਨ੍ਹਾਂ ਕੋਲੋਂ ਪੈਸੇ ਵਾਪਸ ਨਹੀਂ ਸਨ ਕੀਤੇ ਜਾਂਦੇ। ਅਜਿਹੀਆਂ ਸਥਿਤੀਆਂ ਵਿੱਚ ਟੂਮ ਛੱਲੇ ਉੱਤੇ ਲਹਿਣਾ ਸਿੰਘ ਦਾ ਕਬਜ਼ਾ ਹੋਣ ਲੱਗ ਪਿਆ।
ਹੌਲੀ ਹੌਲੀ ਲਹਿਣਾ ਸਿੰਘ ਦਾ ਇਹ ਕੰਮ ਇੰਨਾ ਵੱਧ ਗਿਆ ਕਿ ਬਾਅਦ ਵਿੱਚ ਉਸਨੇ ਟੂਮ ਛੱਲਿਆਂ ਦੀ ਥਾਵੇਂ ਪੈਸਿਆਂ ਅਨੁਸਾਰ ਜ਼ਮੀਨਾਂ ਵੀ ਗਹਿਣੇ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਉਸ ਸਮੇਂ ਦੌਰਾਨ ਹੀ ਲਹਿਣਾ ਸਿੰਘ ਨੇ ਆੜ੍ਹਤ ਦਾ ਕੰਮ ਵੀ ਸ਼ੁਰੂ ਕਰ ਲਿਆ। ਸੱਜਣ ਉਸਨੇ ਲਿਖਣ ਪੜ੍ਹਨ ਦੇ ਕੰਮ ਵਿੱਚ ਲਾ ਲਿਆ ਤੇ ਖੇਤੀਬਾੜੀ ਦਾ ਸਾਰਾ ਕੰਮ ਬਿਹਾਰੋਂ ਆਏ ਭਈਆਂ ਦੇ ਹਵਾਲੇ ਕਰ ਦਿੱਤਾ। ਉਹ ਸੀਰੀ ਰਲਣ ਲਈ ਪਿੰਡ ਦੇ ਚੂੜ੍ਹੇ ਚਮਾਰ ਵੀ ਹੁਣ ਤਾਂ ਨੱਕ ਬੁੱਲ੍ਹ ਮਾਰਨ ਲੱਗ ਪਏ ਨੇ। ਇਹਨਾਂ ਨੂੰ ਮਾੜਾ ਜਿਹਾ ਕਿਤੇ ਉੱਚਾ ਨੀਵਾਂ ਆਖ ਦਿਓ ਤਾਂ ਘੂਰ ਘੂਰ ਦੇਖਣ ਲੱਗਦੇ ਆ। ਇਹਨਾਂ ਨਾਲੋਂ ਤਾਂ ਭਈਏ ਸਸਤੇ ਨੇ, ਨਾਲੇ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਓ, ਅੱਗੋਂ ਕੁਸਕਦੇ ਨਹੀਂ। ਪਿੰਡ ਦੇ ਕਈ ਘਰਾਂ ਦਾ ਕੰਮ ਭਈਆਂ ਦੇ ਸਾਂਭ ਲੈਣ ਤੋਂ ਬਾਅਦ ਲਹਿਣੇ ਨੇ ਇੱਕ ਦਿਨ ਸੰਤੋਖ ਸਿੰਘ ਨਾਲ ਇਹ ਗੱਲ ਸਾਂਝੀ ਕੀਤੀ। ਓਏ ਆਕੜ ਆ ਗਈ ਐ ਲਹਿਣਾ ਸਿਉਂ 'ਚ। ਭਾਈ ਪੈਸਾ ਤਾਂ ਕਹਿੰਦੇ ਕਹਾਉਂਦਿਆਂ ਨੂੰ ਬਦਲ ਦਿੰਦਾ ਹੈ। ਇਹ ਤਾਂ ਅਜੇ ਪਿੰਡ 'ਚ ਰਹਿੰਦਾ ਹੈ, ਜੇ ਕਿਤੇ ਸ਼ਹਿਰ ਰਹਿੰਦਾ ਹੁੰਦਾ ਤਾਂ ਤਾਂ ਇਹ ਇੱਧਰ ਨੂੰ ਮੂੰਹ ਨਾ ਕਰਦਾ। ਇਸ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਕਦੇ ਉਸ ਫੁੱਲ ਭਰ ਜਵਾਕੜੀ ਬਾਰੇ ਵੀ ਸੋਚਿਆ ਜਿਸ ਨੂੰ ਆਪਣੀ ਉਮਰ ਦੇ ਬੰਦੇ ਨਾਲ ਤੋਰਤਾ। ਸਾਲੇ ਇਹੋ ਜਿਹੇ ਪੈਸੇ ਨੂੰ ਫੂਕਣਾ। ਜਦ ਕਦੇ ਲਹਿਣਾ ਸਿੰਘ ਮੱਥਾ ਟੇਕਣ ਜਾਂਦੇ ਗੁਰਦੁਆਰੇ ਲਾਗਲੀਆਂ ਚੌਕੜੀਆਂ ਉੱਤੇ ਬੈਠੀ ਢਾਣੀ ਦੇ ਲਾਗੋਂ ਦੀ ਬਿਨਾਂ ਕਿਸੇ ਨੂੰ ਬੁਲਾਏ ਹੀ ਅੱਗੇ ਲੰਘ ਜਾਂਦਾ ਤਾਂ ਉੱਥੇ ਬੈਠੇ ਬੰਦੇ ਅਕਸਰ ਲਹਿਣੇ ਬਾਰੇ ਇਹੋ ਜਿਹੀਆਂ ਗੱਲਾਂ ਕਰਨ ਲੱਗ ਪੈਂਦੇ। ਮੋਟਰ ਲਾਗੇ ਖੜ੍ਹੇ ਨਾਜਰ ਦੀਆਂ ਅੱਖਾਂ ਅੱਗੋਂ ਦੀ ਆਪਣੇ ਬਾਪੂ ਦੁਆਰਾ ਦੱਸੀ ਇੱਕ ਇੱਕ ਗੱਲ ਚੇਤੇ ਆਈ ਤਾਂ ਉਸ ਨੂੰ ਲੱਗਿਆ ਜਿਵੇਂ ਉਹ ਕੱਲ੍ਹ ਦੀਆਂ ਹੀ ਗੱਲਾਂ ਹੋਣ, ਪਰ ਉਦੋਂ ਤੋਂ ਲੈ ਕੇ ਉਸ ਸਮੇਂ ਤੱਕ ਬਹੁਤ ਵਕਤ ਬੀਤ ਗਿਆ ਸੀ। ਉਸ ਸਮੇਂ ਦੌਰਾਨ ਇਕੱਲਾ ਲਹਿਣਾ ਸਿੰਘ ਹੀ ਨਹੀਂ ਬਦਲਿਆ, ਸਗੋਂ ਉਸ ਪਿੰਡ ਦਾ ਹੋਰ ਬਹੁਤ ਕੁਝ ਵੀ ਬਦਲ ਗਿਆ। ਹੌਲੀ ਹੌਲੀ ਪਿੰਡ ਦੇ ਕਈ ਘਰਾਂ ਦੀ ਜ਼ਮੀਨ ਲਹਿਣਾ ਸਿੰਘ ਦੇ ਨਾਂ ਬੋਲਣ ਲੱਗ ਪਈ। ਆਲੇ ਦੁਆਲੇ ਦੇ ਪਿੰਡਾਂ ਵਾਲੇ ਕਈ ਲੋੜਵੰਦ ਵੀ ਲਹਿਣਾ ਸਿੰਘ ਤੱਕ ਪਹੁੰਚ ਕਰਨ ਲੱਗੇ। ਪਿੰਡ ਵਿੱਚ ਪਹਿਲੀ ਕਾਰ ਲਹਿਣਾ ਸਿੰਘ ਦੇ ਘਰ ਹੀ ਆਈ। ਲਹਿਣਾ ਸਿੰਘ ਨੇ ਪਿੰਡੋਂ ਬਾਹਰ ਨਿਕਲ ਸੜਕ ਲਾਗਲੇ ਆਪਣੇ ਇੱਕ ਖੱਤੇ ਵਿੱਚ ਆਲੀਸ਼ਾਨ ਕੋਠੀ ਪਾ ਲਈ। ਸ਼ਹਿਰੋਂ ਕੋਈ ਵੀ ਸਰਕਾਰੀ ਬੰਦਾ ਕਿਸੇ ਕੰਮ ਲਈ ਪਿੰਡ ਜਾਂਦਾ ਤਾਂ ਉਸ ਦਾ ਪਹਿਲਾ ਪੜਾਅ ਲਹਿਣਾ ਸਿੰਘ ਦੀ ਕੋਠੀ ਹੋਇਆ ਕਰਦਾ। ਉੱਥੋਂ ਚਾਹ ਪਾਣੀ ਪੀਣ ਤੋਂ ਬਾਅਦ ਹੀ ਉਹ ਅੱਗੇ ਵਧਦਾ। ਨਾਜਰ ਦੀ ਸੁਰਤ ਤੋਂ ਪਹਿਲਾਂ ਪਿੰਡ ਦੀ ਸਰਪੰਚੀ ਭਾਵੇਂ ਕਈ ਹੋਰਾਂ ਕੋਲ ਵੀ ਰਹੀ, ਪਰ ਸ਼ਹਿਰੋਂ ਆਏ ਕਿਸੇ ਵੀ ਸਰਕਾਰੀ ਬੰਦੇ ਨਾਲ ਗੱਲ ਲਹਿਣਾ ਸਿੰਘ ਹੀ ਕਰਿਆ ਕਰਦਾ ਸੀ। ਲਹਿਣਾ ਸਿਆਂ, ਸਾਡੇ ਲਈ ਤਾਂ ਤੂੰ ਹੀ ਸਰਪੰਚ ਹੈ। ਉਦੋਂ ਪਿੰਡੋਂ ਤੁਰਨ ਲੱਗਿਆਂ ਬਾਹਰੋਂ ਆਏ ਬੰਦਿਆਂ ਵਿੱਚੋਂ ਜਦ ਕੋਈ ਹੌਲੀ ਜਿਹੇ ਇਹ ਗੱਲ ਲਹਿਣੇ ਦੇ ਕੰਨ ਕੋਲ ਮੂੰਹ ਕਰਕੇ ਆਖਦਾ ਤਾਂ ਉਸ ਪਲ ਲਹਿਣੇ ਨੂੰ ਲੱਗਣ ਲੱਗਦਾ ਜਿਵੇਂ ਸੱਚਮੁੱਚ ਉਹ ਹੀ ਅਸਲੀ ਸਰਪੰਚ ਹੋਵੇ। ਜਿਉਂ-ਜਿਉਂ ਸਰਕਾਰੀ ਦਫ਼ਤਰਾਂ ਵਿੱਚ ਲਹਿਣਾ ਸਿੰਘ ਦੀ ਜਾਣ ਪਛਾਣ ਵੱਧਦੀ ਗਈ, ਤਿਉਂ-ਤਿਉਂ ਉਸ ਦੇ ਪੈਰ ਆਪਣੇ ਆਪ ਹੀ ਪਿੰਡ ਦੀ ਰਾਜਨੀਤੀ ਵੱਲ ਵੀ ਵਧਣ ਲੱਗੇ। ਜਦੋਂ ਲਹਿਣਾ ਸਿੰਘ ਪਹਿਲੀ ਵਾਰ ਪਿੰਡ ਦਾ ਸਰਪੰਚ ਬਣਿਆ ਤਾਂ ਉਸ ਵੇਲੇ ਸੂਬੇ ਵਿੱਚ ਕਾਂਗਰਸ ਦੀ ਸਰਕਾਰ ਸੀ, ਪਰ ਅਗਲੀ ਵਾਰ ਅਕਾਲੀਆਂ ਦੀ ਸਰਕਾਰ ਆਉਣ ਤੇ ਉਹ ਅਕਾਲੀ ਬਣ ਗਿਆ। ਜਦੋਂ ਉਸ ਦੀ ਉਮਰ ਜਵਾਬ ਦੇਣ ਲੱਗੀ ਤਾਂ ਸਰਪੰਚੀ ਵਾਲੀ ਕੁਰਸੀ ਉਸਨੇ ਆਪਣੇ ਮੁੰਡੇ ਸੱਜਣ ਸਿਉਂ ਅੱਗੇ ਕਰ ਦਿੱਤੀ। ਪਿਛਲੇ ਲਗਭਗ ਪੰਦਰਾਂ ਸੋਲਾਂ ਵਰਿਆਂ ਤੋਂ ਲਹਿਣੇ ਦੇ ਪਰਿਵਾਰ ਨੇ ਸਰਪੰਚੀ ਨੂੰ ਆਪਣੀ ਰਖੇਲ ਬਣਾ ਕੇ ਰੱਖਿਆ ਹੋਇਆ। ਜਾਗਰ ਨੂੰ ਅੱਜ ਪਤਾ ਨਹੀਂ ਕੀ ਹੋਇਆ ਜਿਹੜਾ ਅਜੇ ਤੱਕ ਵੀ ਆਇਆ ਨਹੀਂ। ਸੂਰਜ ਲਗਭਗ ਛਿਪ ਗਿਆ ਸੀ, ਪਰ ਮੋਟਰ ਵਾਲੇ ਕਮਰੇ ਲਾਗੇ ਖੜ੍ਹ ਜਾਗਰ ਨੂੰ ਉਡੀਕ ਰਿਹਾ ਨਾਜਰ ਜਿਉਂ-ਜਿਉਂ ਲਹਿਣਾ ਸਿੰਘ ਦੇ ਪਰਿਵਾਰ ਨੂੰ ਭੁੱਲਣ ਦੀ ਕੋਸ਼ਿਸ਼ ਕਰਦਾ, ਤਿਉਂ-ਤਿਉਂ ਹੀ ਉਸ ਦੇ ਬਾਪੂ ਵੱਲੋਂ ਦੱਸੀ ਕੋਈ ਨਾ ਕੋਈ ਘਟਨਾ ਉਸ ਦੇ ਅੱਗੇ ਆ ਉਧੜਨ ਲੱਗ ਪੈਂਦੀ। ਲੋ, ਤੁਹਾਡੇ ਸਭ ਦੇ ਕਾਰਡ ਬਣਵਾਤੇ। ਇੱਕ ਦਿਨ ਤਹਿਸੀਲੋਂ ਆਏ ਸੱਜਣ ਸਰਪੰਚ ਨੇ ਆਪਣੇ ਆਲੇ ਦੁਆਲੇ ਖੜ੍ਹੇ ਪਿੰਡ ਦੇ ਕਈ ਖਾਂਦੇ ਪੀਂਦੇ ਘਰਾਂ ਦੇ ਬੰਦਿਆਂ ਨੂੰ ਸੁਣਾ ਇਹ ਗੱਲ ਆਖੀ ਤਾਂ ਉਹਨਾਂ ਸਭ ਦੇ ਚਿਹਰੇ ਖੁਸ਼ੀ ਨਾਲ ਖਿੜ ਗਏ। ਤੁਸੀਂ ਕੁਝ ਨਹੀਂ ਕਰਨਾ, ਬਸ ਮੌਕੇ ਕਮੌਕੇ ਕਿਸੇ ਲੀਡਰ ਜਾਂ ਮੰਤਰੀ ਦੇ ਆਉਣ ਤੇ ਮੇਰੇ ਨੇੜੇ ਤੇੜੇ ਰਹਿਣਾ ਹੈ, ਤਾਂ ਕਿ ਸਾਹਮਣੇ ਵਾਲੇ ਨੂੰ ਪਤਾ ਲੱਗੇ ਕਿ ਇਹਦੇ ਨਾਲ ਵੀ ਚਾਰ ਬੰਦੇ ਖੜ੍ਹੇ ਨੇ। ਉਸ ਵੇਲੇ ਸੱਜਣ ਨੇ ਇਹ ਗੱਲ ਵੀ ਉਹਨਾਂ ਨੂੰ ਦੱਸੀ। ਉਸ ਸਮੇਂ ਤਾਂ ਨਾਜਰ ਨੂੰ ਕਾਰਡ ਬਣਾਉਣ ਬਾਰੇ ਸੱਜਣ ਦੀ ਆਖੀ ਗੱਲ ਦੀ ਸਮਝ ਨਾ ਲੱਗੀ, ਪਰ ਜਿਉਂ-ਜਿਉਂ ਦਿਨ ਬੀਤਦੇ ਗਏ ਤਿਉਂ-ਤਿਉਂ ਹੀ ਉਸ ਦੀ ਆਖੀ ਇੱਕ-ਇੱਕ ਗੱਲ ਦਾ ਭੇਤ ਨਾਜਰ ਦੀਆਂ ਅੱਖਾਂ ਅੱਗੇ ਖੁੱਲ੍ਹਦਾ ਗਿਆ। ਜਦ ਕਦੇ ਵੀ ਪਿੰਡ ਦੇ ਲਾਗੋਂ ਦੀ ਕਿਸੇ ਮੰਤਰੀ, ਸੰਤਰੀ ਜਾਂ ਅਫਸਰ ਨੇ ਲੰਘਣਾ ਜਾਂ ਆਉਣਾ ਹੁੰਦਾ ਤਾਂ ਉਸ ਦੇ ਆਉਣ ਤੋਂ ਲੈ ਕੇ ਚਲੇ ਜਾਣ ਤੱਕ ਇਕੱਠੇ ਕੀਤੇ ਬੰਦਿਆਂ ਨੂੰ ਸੱਜਣ ਗਧੀ ਗੇੜ ਪਾਈ ਰੱਖਦਾ। ਸਭ ਦੇ ਦੋ ਦੋ ਤਿੰਨ ਤਿੰਨ ਦਿਨ ਖਰਾਬ ਹੋ ਜਾਂਦੇ। ਕਾਰਡ ਬਣਾ ਕੇ ਇੱਕ ਤਰ੍ਹਾਂ ਨਾਲ ਸਰਪੰਚ ਆਪਾਂ ਨੂੰ ਲੱਤ ਹੇਠ ਰੱਖਣਾ ਚਾਹੁੰਦਾ ਹੈ। ਇੱਕ ਦਿਨ ਤਹਿਸੀਲੋਂ ਆਏ ਦਫ਼ਤਰੀ ਬੰਦਿਆਂ ਦੇ ਚਲੇ ਜਾਣ ਤੋਂ ਬਾਅਦ ਆਪਣੇ ਘਰ ਵੱਲ ਨੂੰ ਤੁਰਨ ਲੱਗਿਆਂ ਨਾਲ ਆਇਆਂ ਨੂੰ ਨਾਜਰ ਨੇ ਇਹ ਗੱਲ ਦੱਸੀ। ਉਸ ਦਿਨ ਨਾਜਰ ਦੀ ਆਖੀ ਗੱਲ ਸੁਣ ਉਹ ਸਾਰੇ ਦੇ ਸਾਰੇ ਬਿੰਦ ਕੁ ਲਈ ਖੜ੍ਹੇ ਹੋ ਉਸ ਦੇ ਮੂੰਹ ਵੱਲ ਹੈਰਾਨੀ ਨਾਲ ਝਾਕੇ, ਕਿਉਂਕਿ ਇਹੋ ਗੱਲ ਉਹ ਸਾਰੇ ਹੀ ਆਖਣਾ ਚਾਹੁੰਦੇ ਸਨ, ਪਰ ਉਹਨਾਂ ਕੋਲੋਂ ਕਹੀ ਨਹੀਂ ਸੀ ਗਈ। ਉਦੋਂ ਸੱਜਣ ਸਿਉਂ ਨੇ ਕਾਰਡ ਬਣਾ ਇੱਕ ਤਰ੍ਹਾਂ ਤਾਂ ਚੰਗਾ ਹੀ ਕੀਤਾ, ਹੁਣ ਤਾਂ ਬਸ ਐਵੇਂ ਭਰਦੇ ਹੀ ਰਹਿ ਗਏ ਨੇ, ਨਹੀਂ ਤਾਂ ਆਪਾਂ ਵੀ ਤੇਰੇ ਵਰਗੇ ਹੀ ਹਾਂ। ਇੱਕ ਦਿਨ ਜਾਗਰ ਸਿੰਘ ਮਿਲਿਆ ਤਾਂ ਨਾਜਰ ਦਾ ਮਨ ਕੀਤਾ ਕਿ ਗੱਲ ਉਸ ਨਾਲ ਸਾਂਝੀ ਕਰੇ, ਪਰ ਅਜੇ ਵੀ ਉਸਦੇ ਜ਼ਿਹਨ ਅੰਦਰ ਕੁਝ ਅਜਿਹਾ ਸੀ ਜੋ ਉਸ ਨੂੰ ਜਾਗਰ ਨਾਲ ਖੁੱਲ੍ਹ ਕੇ ਗੱਲ ਨਹੀਂ ਸੀ ਕਰਨ ਦੇ ਰਿਹਾ। ਪਿਛਲੇ ਸਾਲੀਂ ਜਦੋਂ ਕਈ ਹੋਰਾਂ ਦੀ ਦੇਖਾ ਦੇਖੀ ਨਾਜਰ ਨੇ ਵੀ ਕਣਕ ਦੀ ਕਟਾਈ ਤੋਂ ਬਾਅਦ ਨਰਮੇ ਦਾ ਨਵਾਂ ਆਇਆ ਬੀ ਬੀਜਿਆ ਤਾਂ ਪਹਿਲੀ ਵਾਰ ਨਰਮੇ ਨੂੰ ਅੰਤਾਂ ਦਾ ਝਾੜ ਪਿਆ। ਨਰਮੇ ਦੇ ਮੋਟੇ-ਮੋਟੇ ਖਿੜੇ ਫੁੱਟਾਂ ਨੂੰ ਦੇਖ ਨਾਜਰ ਦਾ ਮਨ ਵੀ ਖਿੜ ਗਿਆ। ਮੰਡੀ ਗਿਆ, ਨਰਮੇ ਦਾ ਭਾਅ ਵੀ ਚੰਗਾ ਮਿਲ ਗਿਆ। ਘਰ ਵਿੱਚ ਇੰਨੇ ਪੈਸੇ ਆ ਗਏ ਕਿ ਸਾਰੀਆਂ ਦੇਣਦਾਰੀਆਂ ਭੁਗਤਾਉਣ ਤੋਂ ਬਾਅਦ ਵੀ ਉਸ ਕੋਲ ਇੰਨੇ ਪੈਸੇ ਬਚ ਗਏ ਕਿ ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਖਾਲੀ ਜੇਬੀ ਰਹਿਣ ਵਾਲਾ ਬੰਦਾ ਇੰਨੇ ਪੈਸਿਆਂ ਦਾ ਕੀ ਕਰੇ? ਉਦੋਂ ਨਾਜਰ ਨੇ ਦੋ ਫਸਲਾਂ ਦੀ ਕਮਾਈ ਨਾਲ ਹੀ ਆਪਣੇ ਮਕਾਨ ਦੇ ਖੁੱਲ੍ਹੇ ਵਿਹੜੇ ਦੁਆਲੀ ਬਾੜ ਹਟਾ ਕੇ ਪੱਕੀ ਚਾਰ ਦੀਵਾਰੀ ਕਰਵਾਈ। ਘਰ ਵਿੱਚ ਨਵਾਂ ਫਰਿੱਜ ਅਤੇ ਰੰਗਦਾਰ ਟੀਵੀ ਆ ਗਿਆ। ਉਹਨੀਂ ਦਿਨੀਂ ਨਾਜਰ ਦਾ ਸੱਜਣ ਹੋਰਾਂ ਦੀ ਢਾਣੀ ਵਿੱਚ ਬੈਠਣਾ ਉੱਠਣਾ ਵੀ ਕੁਝ ਜ਼ਿਆਦਾ ਹੀ ਵੱਧ ਗਿਆ ਸੀ। ਹਰ ਤੀਜੇ ਚੌਥੇ ਖਾਣ ਪੀਣ ਦਾ ਪ੍ਰੋਗਰਾਮ ਬਣਿਆ ਹੀ ਰਹਿੰਦਾ। ਜਾਗਰ ਵਰਗੇ ਬੰਦੇ ਉਸ ਸਮੇਂ ਨਾਜਰ ਦੇ ਨੱਕ ਹੇਠ ਨਾ ਆਉਂਦੇ, ਕਿਉਂਕਿ ਜਾਗਰ ਤਾਂ ਉਸ ਦਾ ਸਾਂਝੀ ਸੀ। ਉਦੋਂ ਸੱਜਣ ਹੋਰਾਂ ਨਾਲ ਤੁਰਿਆ ਫਿਰਦਾ ਨਾਜਰ ਜਿਵੇਂ ਹਵਾ ਵਿੱਚ ਉੱਡ ਰਿਹਾ ਹੋਵੇ। ਪਰ ਕਪਾਹ ਦੀ ਅਗਲੀ ਫਸਲ ਨੂੰ ਸੁੰਡੀ ਪੈ ਜਾਣ ਕਾਰਨ ਹੋਰਨਾਂ ਕਿਸਾਨਾਂ ਵਾਂਗ ਨਾਜਰ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਓਏ ਸੁੰਡੀ ਦਾ ਕੀ ਆ, ਚੰਗੀ ਤਰ੍ਹਾਂ ਦਵਾਈ ਦੀ ਸਪਰੇਅ ਕਰੋ, ਸੁੰਡੀ ਤਾਂ ਸਾਲੀ ਭੱਜੀ ਫਿਰੂ, ਪੈਸਿਆਂ ਦੀ ਪਰਵਾਹ ਨਾ ਕਰੀਂ। ਮੈਂ ਫੋਨ ਕਰ ਦੇਣਾ ਸੀਡ ਸਟੋਰ ਵਾਲਿਆਂ ਨੂੰ, ਜਿੰਨੀ ਮਰਜ਼ੀ ਦਵਾਈ ਚੱਕ ਲੈ, ਬਾਅਦ ਵਿੱਚ ਸਮਝ ਲਾਂਗੇ। ਨਾਜਰ ਨੇ ਆੜ੍ਹਤੀਏ ਨਾਲ ਕਪਾਹ ਨੂੰ ਸੁੰਡੀ ਪੈ ਜਾਣ ਬਾਰੇ ਗੱਲ ਕੀਤੀ ਤਾਂ ਉਸਨੇ ਇਹ ਗੱਲ ਆਖ ਨਾਜਰ ਦਾ ਮਨ ਧਰਾਇਆ। ਵੈਸੇ ਤਾਂ ਇੱਕ ਫਸਲ ਨੂੰ ਚਾਰ ਪੰਜ ਵਾਰ ਬਹੁਤ ਆ, ਜੇ ਦੋ ਚਾਰ ਵਾਧੂ ਸਪਰੇਆਂ ਹੋ ਜਾਣ ਤਾਂ ਫਾਇਦਾ ਹੀ ਫਾਇਦਾ ਹੈ। ਜਦੋਂ ਨਾਜਰ ਨੇ ਦੁਕਾਨਦਾਰ ਨੂੰ ਦਵਾਈ ਦੇ ਛਿੜਕਾਅ ਬਾਰੇ ਪੁੱਛਿਆ ਤਾਂ ਉਸਨੇ ਹੱਸ ਕੇ ਨਾਜਰ ਨੂੰ ਜਵਾਬ ਦਿੱਤਾ। ਉਸ ਸਮੇਂ ਨਾਜਰ ਨੂੰ ਉਸਦੇ ਹੱਸਣ ਦਾ ਮਤਲਬ ਸਮਝ ਨਾ ਆਇਆ। ਉਹ ਜੇ ਦੁਕਾਨਦਾਰ ਗਾਹਕ ਨਾਲ ਹੱਸ ਕੇ ਗੱਲ ਹੀ ਨਹੀਂ ਕਰੂ ਤਾਂ ਆਪਣਾ ਮਾਲ ਕਿਵੇਂ ਵੇਚੂ? ਦੁਕਾਨਦਾਰਾਂ ਦੇ ਹਾਸੇ ਨੇ ਤਾਂ ਖਾਦਾਂ ਤੇ ਕੀਟਨਾਸ਼ਕਾਂ ਦੇ ਗੋਦਾਮਾਂ ਦੇ ਗੋਦਾਮ ਤੁਹਾਡੇ ਖੇਤਾਂ ਵਿੱਚ ਖਪਾਤੇ। ਬਹੁਤ ਦੇਰ ਬਾਅਦ ਜਦੋਂ ਨਾਜਰ ਨੇ ਕਾਮਰੇਡ ਅਛਰੂ ਨੂੰ ਦੁਕਾਨਦਾਰ ਦੇ ਹੱਸਣ ਦੇ ਅਰਥ ਬਾਰੇ ਪੁੱਛਿਆ ਤਾਂ ਉਸਨੇ ਨਾਜਰ ਨੂੰ ਇਹ ਜਵਾਬ ਦਿੱਤਾ। ਨਾਜਰ ਨੇ ਦੁਕਾਨਦਾਰ ਦੇ ਦੱਸੇ ਤੋਂ ਵੀ ਜ਼ਿਆਦਾ ਵਾਰ ਕਪਾਹ ਦੀ ਫਸਲ ਉੱਤੇ ਕੀਟਨਾਸ਼ਕਾਂ ਦਾ ਛਿੜਕਾਅ ਕੀਤਾ, ਪਰ ਕੋਈ ਫਾਇਦਾ ਨਹੀਂ ਸੀ ਹੋਇਆ। ਉਸ ਤੋਂ ਅਗਲੇ ਵਰ੍ਹੇ ਵੀ ਇਹੋ ਕੁਝ ਹੀ ਹੋਇਆ ਤਾਂ ਨਾਜਰ ਕੱਖੋਂ ਹੌਲਾ ਹੋ ਬੈਠ ਗਿਆ। ਸੱਜਣ ਹੋਰਾਂ ਦੀ ਢਾਣੀ ਵਿੱਚ ਬੈਠਣਾ ਉੱਠਣਾ ਉਸ ਦਾ ਬਿਲਕੁਲ ਬੰਦ ਹੋ ਗਿਆ। ਉਸ ਦੀ ਹਾਲਤ ਦੇਖ ਸੱਜਣ ਹੋਰਾਂ ਨੇ ਆਪ ਹੀ ਉਸ ਨਾਲ ਵਿੱਥ ਬਣਾ ਲਈ। ਆੜ੍ਹਤੀਆਂ ਕੋਲੋਂ ਉਧਾਰ ਫੜੇ ਪੈਸੇ ਵਿਆਜ ਪੈ ਪੈ ਵਧਦੇ ਜਾ ਰਹੇ ਸਨ, ਪਰ ਉਹਨਾਂ ਨੂੰ ਵਾਪਸ ਕਰਨ ਦਾ ਉਸ ਕੋਲ ਕੋਈ ਸਾਧਨ ਨਹੀਂ ਸੀ। ਨਾਜਰ ਸਿਆਂ ਕਰ ਕੁਝ, ਹੁਣ ਤਾਂ ਵਿਆਜ ਪੈ ਪੈ ਰਕਮ ਵੀ ਦੁੱਗਣੀ ਹੋ ਗਈ। ਆੜ੍ਹਤੀਏ ਨੇ ਪਿੰਡਾ ਨਾਜਰ ਨੂੰ ਕਈ ਵਾਰ ਪੈਸੇ ਵਾਪਸ ਕਰਨ ਲਈ ਆਖਿਆ, ਪਰ ਨਾਜਰ ਕੋਲੋਂ ਆੜ੍ਹਤੀਏ ਨੂੰ ਕੋਈ ਵੀ ਤਸੱਲੀ ਬਖਸ਼ ਜਵਾਬ ਨਾ ਦਿੱਤਾ ਗਿਆ। ਜਾਗਰ ਨੂੰ ਵੀ ਉਸਨੇ ਕੰਮ ਕਰਨੋਂ ਹਟਾ ਦਿੱਤਾ, ਪਰ ਫਿਰ ਵੀ ਹਾਲਾਤ ਦਿਨੋਂ ਦਿਨ ਵਿਗੜਦੇ ਹੀ ਚਲੇ ਗਏ। ਕਿਸੇ ਪਾਸੇ ਵੀ ਹੱਥ ਪੈਂਦਾ ਨਾ ਦੇਖ ਨਾਜਰ ਨੇ ਇੱਕ ਕਿੱਲਾ ਜ਼ਮੀਨ ਸੱਜਣ ਕੋਲ ਗਹਿਣੇ ਕਰ ਦਿੱਤੀ। ਜ਼ਮੀਨ ਗਹਿਣੇ ਕਰਨ ਤੋਂ ਬਾਅਦ ਨਾਜਰ ਨੇ ਖੇਤੀ ਦਾ ਕੰਮ ਆਪ ਸੰਭਾਲ ਲਿਆ। ਭੱਜ ਨੱਠ ਕਰਕੇ ਉਸਨੇ ਸਥਿਤੀਆਂ ਆਪਣੇ ਕਾਬੂ ਵਿੱਚ ਕਰ ਲਈਆਂ ਤੇ ਉਸਦੇ ਦਿਨ ਠੀਕ ਠਾਕ ਨਿਕਲਣ ਲੱਗ ਪਏ।
ਪਰ ਦਸਵੀਂ ਤੱਕ ਪਹੁੰਚਦੇ ਪਹੁੰਚਦੇ ਨਿਰਮਲ ਦਾ ਕੈਂਸਰ ਦੀ ਬਿਮਾਰੀ ਦੇ ਲਪੇਟੇ ਵਿੱਚ ਆ ਜਾਣਾ ਜਿਵੇਂ ਨਾਜਰ ਉੱਤੇ ਮੁਸੀਬਤਾਂ ਦਾ ਪਹਾੜ ਬਣ ਡਿੱਗਿਆ ਹੋਵੇ। ਕੁੜੀ ਦੇ ਇਲਾਜ ਲਈ ਇੱਧਰ ਉੱਧਰ ਭੱਜੇ ਫਿਰਦਿਆਂ ਖੇਤੀ ਦਾ ਕੰਮ ਲਗਭਗ ਠੱਪ ਹੋ ਗਿਆ ਤੇ ਕਿਸੇ ਵੀ ਪਾਸਿਓਂ ਪੈਸੇ ਆਉਣ ਦਾ ਕੋਈ ਸਾਧਨ ਉਸਨੂੰ ਨਹੀਂ ਸੀ ਦਿਖਾਈ ਦੇ ਰਿਹਾ। ਕਣਕ ਦਾ ਝਾੜ ਐਵੇਂ ਨਹੀਂ ਇੰਨਾ ਵੱਧ ਗਿਆ। ਟਨਾਂ ਦੇ ਹਿਸਾਬ ਨਾਲ ਖਾਦਾਂ ਤੇ ਅੰਨ੍ਹੇਵਾਹ ਕੀਤੀਆਂ ਸਪਰੇਆਂ ਨੇ ਮਿੱਟੀ ਪਾਣੀ ਵਿੱਚ ਮਿਲ ਕੇ ਕਿਤੇ ਨਾ ਕਿਤੇ ਤਾਂ ਆਪਣਾ ਅਸਰ ਵਿਖਾਉਣਾ ਹੀ ਹੋਇਆ। ਹਰੀ ਕ੍ਰਾਂਤੀ ਤੋਂ ਬਾਅਦ ਨਰਮੇ ਦੀ ਫਸਲ ਬੀਜਣ ਵੱਲ ਕਿਸਾਨਾਂ ਦਾ ਝੁਕਾਅ ਵਧਣਾ ਅਤੇ ਉਸ ਤੋਂ ਪਿੱਛੋਂ ਫੈਲੀ ਕੈਂਸਰ ਦੀ ਬਿਮਾਰੀ ਬਾਰੇ ਵੱਖ-ਵੱਖ ਸਮਿਆਂ ਤੇ ਕਾਮਰੇਡ ਅਛਰੂ ਦੀਆਂ ਆਖੀਆਂ ਇਹੋ ਜਿਹੀਆਂ ਗੱਲਾਂ ਨੂੰ ਲੋਕਾਂ ਨੇ ਉਦੋਂ ਹੱਸ ਕੇ ਆਈਆਂ ਗਈਆਂ ਕਰ ਦਿੱਤਾ। ਕਾਮਰੇਡ ਨੇ ਉਦੋਂ ਸੱਚ ਹੀ ਆਖਿਆ, ਪਰ ਹੁਣ ਚਾਰੇ ਪਾਸੇ ਫੈਲ ਗਈ ਕੈਂਸਰ ਦੀ ਬਿਮਾਰੀ ਬਾਰੇ ਸੋਚਦਿਆਂ ਨਾਜਰ ਨੂੰ ਕਾਮਰੇਡ ਅਛਰੂ ਦੀਆਂ ਆਖੀਆਂ ਗੱਲਾਂ ਸੱਚ ਲੱਗਣ ਲੱਗ ਪਈਆਂ। ਓਏ ਆ ਜਾ ਪਤੰਦਰਾ, ਬਥੇਰਾ ਚਿਰ ਹੋ ਗਿਆ, ਹੁਣ ਤਾਂ ਇੱਕ ਤੂੰ ਹੀ ਰਹਿ ਗਿਆ ਜਿਸ ਨਾਲ ਮੈਂ ਆਪਣੇ ਮਨ ਦੀ ਗੱਲ ਸਾਂਝੀ ਕਰ ਸਕਦਾ। ਮੈਂ ਤਾਂ ਸੋਚਿਆ ਅੱਜ ਤੇਰੇ ਨਾਲ ਬੈਠ ਕੇ ਆਪਣਾ ਮਨ ਫਰੋਲਾਂਗਾ, ਪਰ ਤੂੰ ਤਾਂ ਆਇਆ ਹੀ ਨਹੀਂ। ਮੈਂ ਤਾਂ ਹੁਣ ਤੱਕ ਆਪਣੇ ਆਪ ਨਾਲ ਹੀ ਗੱਲਾਂ ਕਰੀ ਜਾ ਰਿਹਾ। ਮੰਜੇ ਲਾਗੇ ਖੜਾ ਨਾਜਰ ਇਉਂ ਬੋਲ ਰਿਹਾ ਸੀ ਜਿਵੇਂ ਉਸ ਦੇ ਸਾਹਮਣੇ ਜਾਗਰ ਖੜਾ ਹੋਵੇ। ਜਦੋਂ ਕਿਸੇ ਨੇ ਨਾ ਝੱਲਿਆ ਤਾਂ ਹੁਣ ਜਾਗਰ ਹੀ ਰਹਿ ਗਿਆ ਗੱਲਾਂ ਕਰਨ ਲਈ। ਪਹਿਲੀ ਵਾਰ ਜਦੋਂ ਨਾਜਰ ਨੇ ਜਾਗਰ ਨੂੰ ਆਪਣੀ ਮੋਟਰ ਤੇ ਬੁਲਾ ਉਸ ਨਾਲ ਆਪਣੇ ਮਨ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਤਾਂ ਉਹਨਾਂ ਨੂੰ ਸੁਣ ਜਾਗਰ ਨੇ ਸੋਚਿਆ ਸੀ। ਉਸ ਦਿਨ ਜਾਗਰ ਨਾ ਆਇਆ ਅਤੇ ਸਾਰਾ ਸਮਾਂ ਨਾਜਰ ਹੀ ਆਪਣੇ ਆਪ ਨਾਲ ਗੱਲਾਂ ਕਰਦਾ ਰਿਹਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।